ਨਾਲੋਂ ਵੱਧ ਕੇ ਪਿਆਰੇ ਨੇ, ਔਖੇ ਸੌਖੇ ਸਮੇਂ ਮੇਰੇ ਨਾਲ ਹੀ ਗੁਜ਼ਾਰੇ ਨੇ। ਇਹੀ ਨੇ ਅਜੀਤ ਤੇ, ਇਹੀ ਨੇ ਅਜੀਤ ਤੇ ਜੁਝਾਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਜਿੱਥੇ ਮੈਂ ਪਸੀਨਾ ਡੋਲਾਂ ਖੂਨ ਉੱਥੇ ਡੋਲਦੇ, ਲਾਲਚਾਂ 'ਚ ਆ ਕੇ ਸਿੰਘ ਸਿਦਕੋਂ ਨੀ ਡੋਲਦੇ। ਜਿੱਥੇ ਮੈਂ ਪਸੀਨਾ ਡੋਲਾਂ ਖੂਨ ਉੱਥੇ ਡੋਲਦੇ, ਲਾਲਚਾਂ 'ਚ ਆ ਕੇ ਸਿੰਘ ਸਿਦਕੋਂ ਨੀ ਡੋਲਦੇ। ਜੁੱਤੀ ਨਾ ਨਵਾਬੀਆਂ ਖਰਾਬ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਦੇਖ ਮੇਰੇ ਸਿੰਘਾਂ ਦਾ ਦੇਖ।